ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ, ਖਾਸ ਮਹਿਮਾਨ ਨੇ ਨਵਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਬਹੁਤ ਸਵਾਗਤ, ਸਤਿ ਸ੍ਰੀ ਅਕਾਲ।
Thank you ਜੀ।
ਖਾਸ ਗੱਲ ਇਹ ਹੈ ਕਿ ਇਹ ਪੰਜਾਬ ਦੀ ਮਿੱਟੀ ਤੇ ਇਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਇਹ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਨ ਦੇ ਲਈ ਕਿਸੇ ਹੋਰ ਦੇਸ਼ ਵਿੱਚ ਪ੍ਰਵਾਸ ਕਰ ਜਾਂਦੇ ਨੇ ਤੇ ਅੱਜ ਕੱਲ੍ਹ ਉੱਥੇ ਹੀ ਰਹਿ ਰਹੇ ਨੇ। ਉਸ ਦੇਸ਼ ਦਾ ਨਾਂ ਹੈ ਜੀ ਆਇਰਲੈਂਡ। ਸੋ ਮੈਂ ਚਾਹੂੰਗਾ ਕਿ ਇਹਨਾਂ ਦੇ ਮੂੰਹੋਂ ਹੀ ਉਸ ਸਫ਼ਰ ਦੀ ਜ਼ੁਬਾਨੀ ਸੁਣਾਂ। ਸੋ ਸਭ ਤੋਂ ਪਹਿਲਾਂ ਨਵਜੀਤ ਜੀ, ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਇੱਥੋਂ ਪੰਜਾਬ ਤੋਂ ਜਾਣ ਦਾ ਫੈਸਲਾ ਕਿਉਂ ਲਿਆ?
ਜਿਸ ਤਰ੍ਹਾਂ ਆਪਣੇ ਅੱਜ ਕੱਲ੍ਹ ਵੀ ਕਰਮਜੀਤ ਉਹੀ ਚੀਜ਼ ਜਾਰੀ ਆ ਵੀ ਦੇਖੋ ਦੇਖੀ।
ਦੇਖੋ ਦੇਖੀ।
ਅਕਸਰ ਹੀ ਗੱਲਾਂ ਕਰਦੇ ਹੁੰਦੇ ਆ ਵੀ ਯਾਰ ਫਲਾਣਾ ਵੀ ਬਾਹਰ ਚਲੇ ਗਿਆ, ਉਹ ਵੀ ਚਲੇ ਗਿਆ, ਤੇ ਵੀ ਆਪਾਂ ਵੀ ਚੱਲੀਏ ਬਾਹਰ, ਵੀ ਪਤਾ ਨਹੀਂ ਜਾ ਕੇ ਅਸੀਂ ਮਤਲਬ ਇੱਕਦਮ ਕਿੰਨੇ ਕੁ ਪੈਸੇ ਕਮਾ ਲਾਂਗੇ।
ਹਾਂਜੀ। ਹਾਂ, ਚਲੋ ਆਪਾਂ ਵੀ ਚੱਲੀਏ। ਬਿਲਕੁਲ ਜੀ।
ਜਾਣਾ ਤਾਂ ਪੈਸੇ ਕਮਾਉਣੀ ਹੁੰਦਾ।
ਬਿਲਕੁਲ।
ਤੇ ਉਹ ਯਾਰਾਂ ਮਿੱਤਰਾਂ ਨੂੰ ਦੇਖਦੇ ਹੋਏ, ਹਾਲਾਂਕਿ ਮੈਨੂੰ ਕੋਈ ਫਾਈਨੈਂਸ਼ੀਅਲੀ ਇੰਨੀ ਸਮੱਸਿਆ ਹੈ ਨਹੀਂ ਸੀ, ਮਾਂ ਬਾਪ ਦਾ ਕੰਮ ਖੇਤੀਬਾੜੀ ਸੀ, ਠੀਕ ਸੀ, ਅਤੇ ਪਰ ਫਿਰ ਵੀ ਫੈਸਲਾ ਕਿਆ ਕੀਤਾ ਯਾਰਾਂ ਦੋਸਤਾਂ ਕਰਕੇ ਵੀ ਸਾਰੇ ਚੱਲੇ ਬਾਹਰ, ਆਪਾਂ ਵੀ ਬਾਹਰ ਚੱਲੀਏ।
ਜੀ, ਜੀ, ਹੂੰ ਹੂੰ ਹੂੰ। <laughs> ਠੀਕ ਆ।
ਹਾਂਜੀ
ਅਤੇ ਨਵਜੀਤ ਜੀ, ਇਹ ਆ ਗੱਲ ਵੀ ਤੁਸੀਂ ਬਾਹਰ ਚਲੇ ਜਾਂਦੇ ਹੋ, ਹੈ ਨਾ, ਅਤੇ ਬਾਹਰ ਜਾ ਕੇ ਤੁਸੀਂ ਬਹੁਤ ਸੰਘਰਸ਼ ਕਰਦੇ ਹੋ।
ਜੀ ਜੀ।
ਪਹਿਲਾਂ ਮੈਨੂੰ ਇਹ ਦੱਸੋ ਵੀ ਪੰਜਾਬ ਤੋਂ ਆਇਰਲੈਂਡ ਤੁਸੀਂ ਸਿੱਧੇ ਹੀ ਚਲੇ ਜਾਂਦੇ ਹੋ ਜਾਂ ਇਹਦੇ ਵਿੱਚ ਵੀ ਕੁਝ ਦੇਸ਼ਾਂ ਦੇ ਵਿੱਚ ਤੁਸੀਂ ਪਹਿਲਾਂ ਤੁਹਾਨੂੰ ਸਫ਼ਰ ਕਰਨਾ ਪੈਂਦਾ, ਮੁਸ਼ੱਕਤ ਕਰਨੀ ਪੈਂਦੀ ਆ, ਉਹਦੇ ਬਾਰੇ ਦੱਸੋ।
ਹਾਂ ਕਰਮਜੀਤ ਜੀ, ਇਹ ਸਭ ਤੋਂ ਪਹਿਲਾਂ ਮੈਂ ਫਰਾਂਸ ਗਿਆ ਸੀ।
ਜੀ।
ਮੈਨੂੰ ਮੌਕਾ ਮਿਲਿਆ ਵੀ ਕਿਸੇ ਨੇ ਦੱਸ ਪਾਈ ਕਿ ਆਹ ਆਹ ਮੁੰਡੇ ਚੱਲੇ ਆ ਅਤੇ ਕੋਈ ਸਾਨੂੰ ਭੇਜ ਰਿਹਾ, ਅਤੇ ਲੀਗਲ ਤੌਰ 'ਤੇ ਵੀਜ਼ਾ ਲੈ ਗਏ ਸੀ ਫਰਾਂਸ।
ਠੀਕ ਆ। ਜੀ। ਅੱਛਾ ਜੀ।
ਅਤੇ ਉਦੋਂ ਇੱਦਾਂ ਲੱਗਦਾ ਵੀ ਫਰਾਂਸ ਵੀ ਸੁਣਦੇ ਪੈਰਿਸ ਬਹੁਤ ਸੋਹਣਾ ਆ ਨਾ, ਇੱਦਾਂ ਹੀ ਸੋਚਿਆ ਸੁਪਨੇ ਦੇਖਦੇ ਸੀ ਬੈਠੇ।
<laughs> ਸਹੀ ਆ। ਹਾਂ, ਬਿਲਕੁਲ ਬਿਲਕੁਲ।
ਅਤੇ ਉੱਥੇ ਚਲੇ ਗਏ, ਜਾ ਕੇ ਫਿਰ ਉਹ ਸਟੋਰੀ ਤਾਂ ਕੁਛ ਹੋਰ ਨਿਕਲੀ।
ਅੱਛਾ ਜੀ।
ਅਤੇ ਫਿਰ ਸਾਡਾ ਵੈਸੇ ਸਫ਼ਰ ਸੰਘਰਸ਼ ਦਾ ਸਟਾਰਟ ਹੋ ਗਿਆ ਫਰਾਂਸ ਤੋਂ।
ਅੱਛਾ ਜੀ, ਠੀਕ ਆ।
ਪਹਿਲਾਂ ਮੈਂ ਫਰਾਂਸ ਗਿਆ ਸੀ, ਉਸ ਤੋਂ ਬਾਅਦ ਫਿਰ ਮੈਂ ਇੰਗਲੈਂਡ, ਅਤੇ ਇੰਗਲੈਂਡ ਵੀ ਸੱਤ ਕੁ ਸਾਲ ਬਿਤਾਏ।
ਠੀਕ ਠੀਕ ਠੀਕ। ਠੀਕ ਆ। ਜੀ।
ਅਤੇ ਫਿਰ ਸੋਚਿਆ ਕਿ ਵੀ ਹੁਣ ਕਿਸ ਤਰ੍ਹਾਂ ਆਉਣ ਜਾਣ ਬਣ ਜੇ, ਪੇਪਰ ਵਗੈਰਾ ਬਣਨ, ਹਰ ਇੱਕ ਬੰਦਾ ਇਹੀ ਸੋਚਦਾ ਜਿਹੜਾ ਜਾਂਦਾ ਬਾਹਰ।
ਹੂੰ। ਠੀਕ ਆ। ਬਿਲਕੁਲ ਜੀ, ਬਿਲਕੁਲ।
ਫਿਰ ਉਸ ਤੋਂ ਬਾਅਦ ਮੈਂ ਆਇਰਲੈਂਡ ਚਲੇ ਗਿਆ ਯਾਰਾਂ ਮਿੱਤਰਾਂ ਥਰੂ ਇੱਦਾਂ ਹੀ, ਕਿਉਂਕਿ ਅੱਗੇ ਦੀ ਅੱਗੇ ਕੋਈ ਨਾ ਕੋਈ ਮਿਲ ਜਾਂਦਾ।
ਅੱਛਾ ਜੀ। ਹੂੰ ਹੂੰ।
ਫਿਰ ਮੈਂ ਉੱਥੇ ਜਾ ਕੇ ਮੇਰੇ ਪੇਪਰ ਦੋ ਹਜ਼ਾਰ ਅੱਠ ਦੇ ਵਿੱਚ ਮੁਕੰਮਲ ਹੋ ਗਏ ਅਤੇ ਚੌਦਾਂ ਫਿਰ ਸਿਟੀਜ਼ਨਸ਼ਿਪ ਮਿਲ ਗਈ ਉੱਥੋਂ ਦੀ।
ਠੀਕ ਆ ਜੀ।
ਅਤੇ ਇੱਥੇ ਤੱਕ ਸੰਘਰਸ਼ ਜਿਹੜਾ ਸੀਗਾ ਮਤਲਬ ਤਿੰਨ ਕੁ ਦੇਸ਼ 'ਚ ਕਾਫੀ ਟਾਈਮ ਬਿਤਾਇਆ।
ਠੀਕ ਆ।
ਹਾਂਜੀ ਹਾਂਜੀ
ਠੀਕ ਆ, ਠੀਕ ਆ। ਅੱਛਾ ਨਵਜੀਤ ਜੀ, ਤੁਸੀਂ ਹੁਣ ਆਇਰਲੈਂਡ ਵਿੱਚ ਰਹਿੰਦੇ ਹੋ, ਹੈ ਨਾ?
ਜੀ
ਜਿਵੇਂ ਹੁਣ ਗੱਲ ਚੱਲਦੀ ਆ ਸਾਡੀ ਪੰਜਾਬੀ ਭਾਸ਼ਾ ਦੀ, ਸਾਡੀ ਮਾਂ ਬੋਲੀ ਦੀ, ਉੱਥੇ ਪੰਜਾਬੀ ਭਾਸ਼ਾ ਦੀ ਕੀ ਸਥਿਤੀ ਆ?
ਜੀ। ਦੇਖੋ ਜੀ, ਪੰਜਾਬੀ ਭਾਸ਼ਾ ਪ੍ਰਫੁੱਲਤ ਉੱਥੇ ਹੀ ਹੁੰਦੀ ਜ਼ਿਆਦਾ ਜਿੱਥੇ ਕਿ ਆਪਣੀ ਕਮਿਊਨਿਟੀ ਜ਼ਿਆਦਾ, ਅਤੇ ਕਮਿਊਨਿਟੀ ਹਾਲੇ ਮਤਲਬ ਲੱਖਾਂ 'ਚ ਵੀ ਨਹੀਂ ਹੈਗੀ ਆਪਣੇ ਆਇਰਲੈਂਡ ਦੇ ਵਿੱਚ, ਅਤੇ ਹੋ ਜਾਊਗੀ ਇੱਕ ਦਿਨ।
ਜੀ। ਹਾਂਜੀ। ਉੱਥੇ। ਠੀਕ ਹੈ।
ਅਤੇ ਇਸ ਕਰਕੇ ਆਪਣੇ ਇੱਕ ਗੁਰੂ ਘਰ ਆ ਡਬਲਨ ਦੇ ਵਿੱਚ, ਅਤੇ ਉੱਥੇ ਬਕਾਇਦਾ ਪੰਜਾਬੀ ਸਿਖਾਈ ਜਾਂਦੀ ਬੱਚਿਆਂ ਨੂੰ, ਅਤੇ ਕੁਛ ਮਾਂ ਬਾਪ ਉਪਰਾਲਾ ਕਰਦੇ ਆ, ਬੱਚਿਆਂ ਨੂੰ ਲੈ ਕੇ ਜਾਂਦੇ ਆ, ਸਿਖਾਉਂਦੇ ਆ, ਜਿੰਨੀ ਵੀ ਕਿਸੇ ਹਿੰਮਤ ਹੈਗੀ ਆ।
ਅੱਛਾ ਜੀ, ਅੱਛਾ ਜੀ। ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। ਜੀ। ਠੀਕ ਹੈ। ਠੀਕ ਠੀਕ।
ਅਤੇ ਬਾਕੀ ਕਈ ਕੰਟਰੀਆਂ ਵਿੱਚ ਜ਼ਿਆਦਾ ਵਧੀਆ ਹੈਗਾ, ਜਿਵੇਂ ਇੰਗਲੈਂਡ ਆਪਣੀ ਕਮਿਊਨਿਟੀ ਕਾਫੀ ਆ, ਉੱਥੇ ਸਕੂਲ ਵੀ ਪੰਜਾਬੀ ਦੇ ਹੈਗੇ ਆ।
ਉੱਥੇ ਜ਼ਿਆਦਾ ਨੇ, ਕੈਨੇਡਾ 'ਚ ਨੇ, ਆਸਟ੍ਰੇਲੀਆ 'ਚ ਨੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅਤੇ ਇਹ ਬਿਲਕੁਲ ਕਿਸੇ ਦਿਨ ਸਥਿਤੀ ਵਧੀਆ ਹੋ ਜਾਊਗੀ ਇੱਥੇ ਵੀ।
ਅਤੇ ਨਵਜੀਤ ਜੀ, ਹੁਣ ਜਿਵੇਂ ਉੱਥੇ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਰਹਿੰਦਿਆਂ ਨੂੰ, ਹੈ ਨਾ? ਜਿਵੇਂ ਤੁਸੀਂ ਦੱਸਿਆ ਵੀ ਉੱਨੀ ਸੌ ਅਠਾਨਵੇਂ 'ਚ ਇੱਥੋਂ ਘਰੋਂ ਜਾਂਦੇ ਹੋ, ਸੋ ਅਠਾਨਵੇਂ 'ਚ ਜਾਂਦੇ ਹੋ ਤਾਂ ਤੁਸੀਂ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਜਾ ਕੇ ਆਇਰਲੈਂਡ ਦੇ ਵਿੱਚ ਤੁਹਾਨੂੰ ਉੱਥੇ ਰਹਿਣ ਲਈ ਜੋ ਕਾਗਜ਼ ਚਾਹੀਦੇ ਨੇ ਉਹ ਮਿਲਦੇ ਨੇ।
ਹਾਂਜੀ ਹਾਂਜੀ ਹਾਂਜੀ
ਮਤਲਬ ਦਸ ਸਾਲਾਂ 'ਚ ਤੁਸੀਂ ਸਮਝ ਲਓ ਇੱਕ ਕਿਸਮ ਦੇ ਪੱਕੇ ਹੁੰਦੇ ਹੋ।
ਹਾਂਜੀ ਹਾਂਜੀ
ਫਿਰ ਜਦੋਂ ਦਸਾਂ ਸਾਲਾਂ ਬਾਅਦ ਆਉਂਦੇ ਹੋ ਫਿਰ ਪਿੰਡ?
ਹਾਂਜੀ। ਦਸ ਸਾਲ ਬਾਅਦ ਫਿਰ ਮੈਂ ਜਿੱਦਾਂ ਜਦੋਂ ਮੈਨੂੰ ਮੇਰਾ ਵੀਜ਼ਾ ਵਗੈਰਾ ਲੱਗ ਗਿਆ, ਮੈਂ ਲੀਗਲ ਹੋ ਗਿਆ, ਅਤੇ ਬੜਾ ਮੈਨੂੰ ਚਾਅ ਸੀ ਪਿੰਡ ਆਉਣ ਦਾ, ਹੁੰਦਾ ਹੀ ਆ ਵੀ ਮੈਂ ਆਪਣੀ ਧਰਤੀ, ਆਪਣਾ ਘਰ ਬਾਰ ਜਾ ਕੇ ਦੇਖਾਂ।
ਅੱਛਾ ਜੀ। ਅੱਛਾ ਜੀ। ਹੁੰਦਾ ਜੀ, ਹੋਣਾ ਕਿਉਂ ਨਹੀਂ। ਬਿਲਕੁਲ, ਹਾਂ ਹਾਂ।
ਅਤੇ ਫਿਰ ਮੈਂ ਪਿੰਡ ਆਇਆ ਅਤੇ ਬੜਾ ਇੱਕਦਮ ਝਟਕਾ ਜਿਹਾ ਲੱਗਾ ਮੈਨੂੰ ਦੇਖ ਕੇ।
ਓਹੋ, ਲੱਗਣਾ ਸੀ।
ਜਿੱਦਾਂ ਸਭ ਤੋਂ ਪਹਿਲਾਂ ਝਟਕਾ ਇਹ ਲੱਗਾ ਕਿ ਮਾਂ ਬਾਪ ਸਿਆਣੇ ਹੋ ਗਏ ਸੀ, ਕਾਫੀ ਬਿਰਧ ਹੋ ਗਏ, ਸਮੇਂ ਦੇ ਨਾਲ ਹੋਣਾ ਹੀ ਆ, ਠੀਕ ਹੈ ਜੀ।
ਹੂੰ। ਬਿਲਕੁਲ।
ਅਤੇ ਉਹ ਮੇਰੇ ਤਾਂ ਦਿਮਾਗ 'ਚ ਜਿਵੇਂ ਮੈਂ ਛੱਡ ਕੇ ਗਿਆ ਸੀ, ਹੈ ਨਾ, ਉਹ ਨਕਸ਼ਾ ਸੀ।
ਹੂੰ, ਉਹ ਨਕਸ਼ਾ ਸੀਗਾ, ਉਹੀ ਪਿੰਡ, ਉਹੀ ਰਾਹ, ਉਹੀ ਰੂੜੀਆਂ ਹੋਣਗੀਆਂ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਜਦੋਂ ਤੁਸੀਂ ਆਏ ਤਾਂ ਉਹ ਹੈ ਹੀ ਨਹੀਂ ਸੀ।
ਉਹ ਫਿਰ ਸਾਰਾ ਕੁਛ ਬਦਲ ਗਿਆ ਅਤੇ ਮੈਂ ਕਾਫੀ ਮੈਂ ਦੋ ਕੁ ਦਿਨ ਤਿੰਨ ਦਿਨ ਘਰੋਂ ਵੀ ਨਹੀਂ ਬਾਹਰ ਜ਼ਿਆਦਾ ਗਿਆ, ਕਿਉਂਕਿ ਮੈਨੂੰ ਇੱਦਾਂ ਸੀ ਵੀ ਹੁਣ ਆਪਾਂ ਵੀ ਹੈ ਨਾ, ਠੀਕ ਹੈ ਜੀ।
ਓਹ ਅੱਛਾ। ਅੱਛਾ ਜੀ। ਵੀ ਇਹ ਕਿਹੜਾ ਪੰਜਾਬ ਆ, ਵੀ ਇਹ ਤਾਂ ਹੈ ਹੀ ਨਹੀਂ ਗਾ, ਹੈ ਨਾ?
ਅਤੇ ਮੈਨੂੰ ਕਾਰ ਵੀ ਨਹੀਂ ਸੀ ਮੈਂ ਚਲਾ ਸਕਦਾ ਇੱਥੇ, ਅਤੇ ਪਰ ਹੌਲੀ ਹੌਲੀ ਫਿਰ ਹੁਣ ਮੈਂ ਹਰ ਸਾਲ ਆਉਂਦਾ ਅਤੇ ਬੱਚਿਆਂ ਨੂੰ ਵੀ ਲੈ ਕੇ ਆਉਂਦਾ, ਅਤੇ ਹੁਣ ਹੁਣ ਤਾਂ ਮਤਲਬ ਉੱਦਾਂ ਦੇ ਹੋ ਗਏ ਜਿੱਦਾਂ ਦੇ ਪਹਿਲਾਂ ਗਏ ਸੀਗੇ।
ਹੂੰ। ਜੀ। ਚਲੋ ਇਹ ਬਹੁਤ ਵਧੀਆ ਗੱਲ ਆ। ਇਹ ਬਹੁਤ ਵਧੀਆ ਗੱਲ ਆ ਵੀ ਜਿਹੜੇ ਲੋਕ ਪੰਜਾਬ ਦੇ ਨਾਲ ਦਿਲੋਂ ਜੁੜੇ ਹੋਏ ਆ, ਜਿਵੇਂ ਤੁਸੀਂ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਆਪਣੇ ਦਾਦਾ ਦਾਦੀ ਨੂੰ ਮਿਲਾਉਂਦੇ ਆ, ਆਪਣੇ ਹੋਰ ਰਿਸ਼ਤੇਦਾਰਾਂ ਨੂੰ ਮਿਲਾਉਂਦੇ ਆ, ਪਿੰਡ ਦਿਖਾਉਂਦੇ ਆ।
ਹਾਂਜੀ,
ਇਹਦੇ ਨਾਲ ਉਹ ਬੱਚੇ ਸਾਡੀ ਇਸ ਮਿੱਟੀ ਨਾਲ ਜੁੜੇ ਰਹਿੰਦੇ ਆ, ਹੈ ਨਾ?
ਬਿਲਕੁਲ ਜੀ। ਬੱਚੇ ਜੇ ਮੈਂ ਕਿਤੇ ਹਲੇ ਕਹਾਂ ਵੀ ਐਤਕੀ ਦਾ ਸਾਲ ਆਪਾਂ ਨਹੀਂ ਜਾਂਦੇ, ਬੱਚੇ ਆਪ ਕਹਿਣ ਲੱਗ ਜਾਂਦੇ ਆ ਵੀ ਆਪਾਂ ਇੰਡੀਆ ਕਦੋਂ ਜਾਣਾ, ਉਹਨਾਂ ਨੂੰ ਸਾਰੇ ਰਿਸ਼ਤੇਦਾਰਾਂ ਦਾ ਪਤਾ।
ਉਹਨਾਂ ਦਾ ਵੀ ਇਹ ਬਹੁਤ ਵਧੀਆ, ਤੁਹਾਡਾ ਸਭ ਤੋਂ ਵਧੀਆ ਤਰੀਕਾ ਇਹੀ ਆ ਬੱਚਿਆਂ ਨੂੰ ਆਪਣੀ ਮਿੱਟੀ ਨਾਲ ਜੋੜ ਕੇ ਰੱਖਣ ਦਾ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਤੇ ਮੇਰਾ ਖਿਆਲ ਹੈ ਵੀ ਤੁਸੀਂ ਇਸ ਕਰਕੇ ਵੀ ਜੁੜੇ ਰਹੇ ਪੰਜਾਬ ਨਾਲ ਕਿਉਂਕਿ ਤੁਸੀਂ ਸਾਹਿਤਕ ਸ਼ਖਸੀਅਤ ਹੋ। ਤੁਸੀਂ ਜਦੋਂ, ਮੈਨੂੰ ਪਤਾ ਛੋਟੀ ਉਮਰ ਤੋਂ ਹੀ ਤੁਸੀਂ ਗੀਤ ਲਿਖਣ ਦਾ ਤੁਹਾਨੂੰ ਸ਼ੌਂਕ ਸੀ, ਤੁਹਾਨੂੰ ਬਹੁਤ ਸਾਰੇ ਗੀਤ ਦੇਵ ਤਰੀਕੇ ਦੇ ਤੇ ਕਿੰਨੇ ਕਲਾਕਾਰਾਂ ਦੇ ਜ਼ਬਾਨੀ ਯਾਦ ਸੀ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ।
ਹੁਣ ਵੀ ਯਾਦ ਨੇ, ਹੈ ਨਾ?
ਹੁਣ ਉਹਨੇ ਤਾਂ ਨਹੀਂ, ਪਰ ਫਿਰ ਵੀ।
ਅਤੇ ਚਲੋ ਕਾਫੀ ਤੁਸੀਂ ਮਤਲਬ ਗੀਤਾਂ ਨਾਲ, ਸਾਹਿਤ ਨਾਲ ਜੁੜੇ ਰਹੇ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਅਤੇ ਤੁਸੀਂ ਆਪ ਵੀ ਇੱਕ ਇਸ ਤਰ੍ਹਾਂ ਦਾ ਗੀਤ ਤਿਆਰ ਕੀਤਾ ਸੀ। ਮੈਂ ਚਾਹੂੰਗਾ ਵੀ ਆਪਣੀਆਂ ਗੱਲਾਂ ਦੇ ਨਾਲ ਨਾਲ ਮੈਂ ਤੁਹਾਡਾ ਉਹ ਗੀਤ ਵੀ ਸੁਣਾ, ਹੈ ਨਾ? ਅਤੇ ਉਹ ਗੀਤ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਜ਼ਰੂਰ ਜੀ, ਜ਼ਰੂਰ। ਹਾਂਜੀ, ਉਹ ਜੀ ਜੀ, ਉਹ ਪੰਜਾਬ ਬਾਰੇ ਹੀ ਬਸ ਜਿਹੇ ਜਿਹੇ ਜ਼ਿੰਦਗੀ ਹੰਢਾ ਰਹੇ ਹਾਂ, ਉਸ ਹਿਸਾਬ ਨਾਲ ਹੀ ਉਹੀ ਗੀਤ ਵੀ ਜ਼ਿਹਨ ਵਿੱਚ ਤੁਹਾਡੇ ਆਉਂਦੇ ਰਹਿੰਦੇ ਆ, ਅਤੇ ਉਹ ਮੈਂ ਤੁਹਾਨੂੰ ਦੋ ਲਾਈਨਾਂ ਜ਼ਰੂਰ ਸੁਣਾਊਂਗਾ ਤੁਹਾਨੂੰ ਉਹ ਸੀ ਜੀ।
ਪਹਿਲਾਂ ਆਪਾਂ ਸੁਣਦੇ ਹਾਂ ਤੁਹਾਡਾ ਉਹ ਗੀਤ, ਹੈ ਨਾ? ਅੱਛਾ ਜੀ। ਬਿਲਕੁਲ ਬਿਲਕੁਲ। ਉਹ ਬਿਲਕੁਲ ਜੀ, ਜ਼ਰੂਰ ਸੁਣਾਓ ਜੀ।
ਹਾਂਜੀ।
ਕੱਲਾ ਰਹਿ ਜੂਗਾ ਪੰਜਾਬ, ਸੁੰਨਾ ਹੋ ਜੂਗਾ ਪੰਜਾਬ।
ਹੂੰ
ਕੱਲਾ ਰਹਿ ਜੂਗਾ ਪੰਜਾਬ, ਸੁੰਨਾ ਹੋ ਜੂਗਾ ਪੰਜਾਬ। ਹੌਲੀ ਹੌਲੀ ਇੱਥੋਂ ਸਾਰੇ, ਹੌਲੀ ਹੌਲੀ ਇੱਥੋਂ ਸਾਰੇ ਕਰ ਜਾਣਗੇ ਕਿਨਾਰਾ। ਉਜੜ ਗਏ ਜੋ ਘਰ, ਦੱਸ ਰੱਬਾ ਕੀ ਬਸਣਗੇ ਦੁਬਾਰਾ।
ਹੂੰ ਸਹੀ ਹੈ ਜੀ।
ਉਜੜ ਗਏ ਜੋ ਘਰ, ਦੱਸ ਰੱਬਾ ਕੀ ਬਸਣਗੇ ਦੁਬਾਰਾ। ਕੱਲਾ ਰਹਿ ਜੂਗਾ ਪੰਜਾਬ, ਸੁੰਨਾ ਹੋ ਜੂਗਾ ਪੰਜਾਬ।
ਨਵਜੀਤ ਜੀ, ਜਿੰਨਾ ਸੋਹਣਾ ਤੁਸੀਂ ਲਿਖਿਆ ਉਨਾ ਸੋਹਣਾ ਤੁਸੀਂ ਗਾਇਆ ਹੈ, ਹਨਾ?
ਸ਼ੁਕਰੀਆ ਜੀ, ਸ਼ੁਕਰੀਆ
ਤੇ ਮੇਰਾ ਖਿਆਲ ਆ ਵੀ ਜਿਹੜਾ ਬੰਦਾ ਮਹਿਸੂਸ ਕਰਦਾ ਹੈ ਨਾ, ਜਿਹਦੇ ਅੰਦਰ ਅਹਿਸਾਸ ਨੇ, ਉਹੀ ਇਹਨਾਂ ਗੱਲਾਂ ਨੂੰ ਕਲਮਬੱਧ ਕਰ ਸਕਦਾ, ਉਹੀ ਗਾ ਸਕਦਾ।
ਜੀ,
ਤੇ ਤੁਹਾਡੀ ਇਹ ਭਾਵਨਾ ਨੂੰ ਸਲਾਮ ਆ ਮੇਰੀ ਬਈ ਤੁਸੀਂ ਇੰਨੇ ਦੇਸ਼ਾਂ ਦੀ ਧਰਤੀ ਗਾਹ ਕੇ ਵੀ ਜਿਹੜੇ ਸ਼ਬਦਾਂ ਦਾ ਸੰਸਾਰ ਆ, ਹਨਾ, ਜਿਹੜਾ ਗੀਤਾਂ ਦਾ ਸੰਸਾਰ ਆ, ਜਿਹੜਾ ਲਿਖਣ ਵਾਲੀ ਕਲਾ ਵਾ, ਇਹਨੂੰ ਆਪਣੇ ਨਾਲ ਰੱਖਿਆ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਤੇ ਹੁਣ ਵੀ ਲਗਾਤਾਰ ਤੁਸੀਂ ਲਿਖਦੇ ਹੋ, ਸਫ਼ਰ ਜਾਰੀ ਆ,
ਹਾਂਜੀ, ਜਦੋਂ ਮੈਨੂੰ ਟਾਈਮ ਮਿਲਦਾ, ਜਦੋਂ ਵੀ ਕੋਈ ਮੁਖੜਾ ਯਾਦ ਆ ਜਾਂਦਾ ਅਤੇ ਮੈਂ ਲਿਖ ਲੈਂਦਾ, ਕਿਉਂਕਿ ਇਹ ਚੀਜ਼ਾਂ ਤੁਸੀਂ ਕਦੇ ਇਹ ਮਤਲਬ ਤੁਹਾਡੇ ਦਿਮਾਗ 'ਚੋਂ ਨਹੀਂ ਜਾਂਦੀਆਂ, ਕਦੇ ਨਹੀਂ ਕੱਢ ਸਕਦੇ।
ਉਹ ਲਿਖ ਲੈਂਦੇ ਹੋ ਨਾ? ਜ਼ਿਹਨ ਚੋਂ ਕੱਢ ਨਹੀਂ ਸਕਦੇ ਇਹ ਤਾਂ। ਹਾਂਜੀ,
ਅਤੇ ਪੰਜਾਬੀ ਆ ਅਤੇ ਉਹ ਪੰਜਾਬੀ ਬੋਲਣੀ ਨਹੀਂ ਹਟੂਗਾ ਕਦੇ ਵੀ, ਨਹੀਂ ਜਾਊਗਾ ਜੀ।
ਨਹੀਂ, ਉਹ ਨਹੀਂ ਜਾਊਗਾ ਜੀ। ਹੂੰ ਫਿਰ ਤੁਹਾਨੂੰ ਉੱਥੇ ਬੈਠੇ ਜਿਵੇਂ ਕਹਿੰਦੇ ਹੁੰਦੇ ਆ ਵੀ ਲੱਖ ਪਰਦੇਸ ਦੀ ਧਰਤੀ ਗਾਉਂਦੇ ਸੁਪਨੇ ਮਾਂ ਬੋਲੀ ਵਿੱਚ ਆਉਂਦੇ, ਹਨਾ?
ਬਿਲਕੁਲ ਜੀ, ਬਿਲਕੁਲ
ਸੁਪਨੇ 'ਚ ਤਾਂ ਪੰਜਾਬ ਤੁਹਾਡੇ ਘੁੰਮਦਾ ਹੈ ਨਾ, ਸੁਪਨੇ ਤਾਂ।
ਜੀ ਜੀ ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਈ ਵਾਰੀ ਦੇਖਦਾ ਹੁੰਦਾ ਵੀ ਜਦੋਂ ਮੈਂ ਉੱਥੋਂ ਇੱਥੇ ਆਉਣਾ, ਮੈਨੂੰ ਉੱਧਰਲਾ ਸੁਪਨਾ ਕਦੇ ਨਹੀਂ ਆਇਆ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਇਹ।
ਕੁਦਰਤੀ ਹੈ, ਪਤਾ ਨਹੀਂ ਕਿਆ। ਹਾਲਾਂਕਿ ਮੇਰਾ ਦੂਜਾ ਘਰ ਹੋਵੇ, ਪਹਿਲਾ ਘਰ ਇਹ, ਠੀਕ ਹੈ ਜੀ।
ਹਾਂ, ਤੁਹਾਡੇ ਬੱਚਿਆਂ ਦਾ ਵੀ ਉੱਧਰ ਤੁਸੀਂ ਦੱਸਦੇ ਹੋ ਵੀ ਹਨਾ, ਬੱਚਿਆਂ ਦਾ ਬੜਾ ਮੋਹ ਆ ਉਸ ਧਰਤੀ ਨਾਲ, ਕਿਉਂਕਿ ਉਹਨਾਂ ਦੀ ਉਹ ਸਮਝ ਲਓ ਜਨਮ ਭੂਮੀ ਹੁਣ ਤਾਂ ਉਹਨਾਂ ਦੀ ਉਹ ਹੈ ਨਾ।
ਹਾਂਜੀ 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 ਬਿਲਕੁਲ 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 ਜੀ। ਪਰ ਜਦੋਂ ਮੈਂ ਇੱਥੋਂ ਉੱਥੇ ਜਾਂਦਾ ਤਾਂ ਮੈਨੂੰ ਇੱਥੇ ਦੇ ਸੁਪਨੇ ਫਿਰ ਕਾਫੀ ਦਿਨ ਆਉਂਦੇ ਰਹਿੰਦੇ ਆ ਪੰਜਾਬ ਦੇ।
ਕਿਆ ਬਾਤਾਂ ਨੇ ਜੀ ਇੱਥੋਂ ਦੀ। ਮੈਨੂੰ ਪਤਾ, ਮੈਂ ਤੁਹਾਡਾ ਪਿੰਡ ਸਿੱਧਵਾਂ ਬੇਟ, ਤੁਹਾਡੇ ਨਾਲ ਮੈਂ ਪਿੰਡ ਵਿੱਚ ਗਿਆ, ਉਹ ਪਿੰਡ ਵੀ ਬੜਾ ਖੂਬਸੂਰਤ ਪਿੰਡ ਹੈ, ਇਤਿਹਾਸਕ ਪਿੰਡ ਹੈ ਨਾ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਉਹ ਉੱਦਾਂ ਦੀਆਂ ਥਾਵਾਂ ਕਿੱਥੇ ਮਨ ਚੋਂ ਨਿਕਲ ਸਕਦੀਆਂ? ਤੁਹਾਡੇ ਪਿੰਡ ਦੀ ਉਹ ਨਹਿਰ, ਉਹ ਰਾਹ, ਉਹ ਫਸਲਾਂ, ਉਹ ਜ਼ਮੀਨਾਂ, ਉਹ ਖੇਤ, ਉਹ ਕਿੱਥੇ ਨਿਕਲਣੇ ਨੇ ਮਨ ਚੋਂ, ਹਨਾ?
ਕਦੇ ਵੀ ਨਹੀਂ ਤੁਹਾਡਾ ਬਚਪਨ, ਕਦੇ ਵੀ ਨਹੀਂ।
ਤਾਂ
ਨਹੀਂ ਜੀ ਨਹੀਂ। ਮੈਂ ਕੱਲ੍ਹ ਬੱਚੇ ਸੀਗੇ ਮੇਰੇ ਨਾਲ ਅਤੇ ਮੈਂ ਉਹਨਾਂ ਨੂੰ ਬਾਜ਼ਾਰ ਉੱਥੇ ਭੀੜੀਆਂ ਗਲੀਆਂ ਬਾਜ਼ਾਰ ਦੀਆਂ ਮੈਂ ਲੈ ਕੇ ਗਿਆ ਅਤੇ ਮੈਂ ਉਹੀ ਯਾਦਾਂ ਤਾਜ਼ੀਆਂ ਹੋ ਗਈਆਂ।
ਕਿਆ ਕਿਆ ਬਾਤਾਂ ਨੇ।
ਬੱਚਿਆਂ ਨੂੰ ਦੱਸਿਆ, ਮੈਂ ਕਿਹਾ ਇੱਥੇ ਮੈਂ ਘੁੰਮਦਾ ਹੁੰਦਾ ਸੀ।
ਹੂੰ ਉਹ ਬਚਪਨ, ਉਹ ਸਾਰਾ ਕੁਛ ਉਹ ਤੁਹਾਡੇ ਨਾਲ ਰਹਿਣਾ ਹਮੇਸ਼ਾ ਹੀ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਤੁਹਾਡੇ ਮਨ 'ਚ ਕਿਤੇ ਕਿਤੇ ਸਵਾਲ ਆਉਂਦਾ ਵੀ ਮੈਂ ਵੀ ਹੋਰ ਥੋੜ੍ਹੇ ਸਾਲ ਉੱਥੇ ਲਾ ਕੇ ਫਿਰ ਮੈਂ ਪੰਜਾਬ 'ਚ ਆ ਜਾਣਾ?
ਹਾਂਜੀ, ਇਹ ਆਉਂਦਾ ਅਕਸਰ ਹੀ ਰਹਿੰਦਾ, ਪਰ ਆਉਂਦਾ ਵਾਪਸ ਪੱਕੇ ਤੌਰ 'ਤੇ ਘੱਟ ਹੀ ਆਉਂਦਾ
ਅੱਛਾ ਅੱਛਾ, ਆ ਕੇ ਫਿਰ ਸਵਾਲ ਇਹ ਵਾਪਸ ਮੋੜ ਲੈਂਦੇ ਹੋ, ਹਨਾ, ਜਾਂ ਮੁੜ ਜਾਂਦਾ?
ਫਿਰ, ਹੈ ਨਾ। ਉਹ ਜਦੋਂ ਇਹ ਦੇਖਦੇ ਆ, ਦੇਖੀਦਾ ਵੀ ਯਾਰ ਵੀ ਬੱਚੇ ਜਿਹੜੇ ਹੈਗੇ ਆ ਉਹ ਉੱਧਰ ਮਤਲਬ ਪੜ੍ਹਦੇ ਆ ਆਪਣੇ ਜਾਂ ਵੱਡੇ ਹੁੰਦੇ ਆ, ਅਤੇ ਫਿਰ ਜਦੋਂ ਕੱਲ੍ਹ ਨੂੰ ਉਹਨਾਂ ਦਾ ਵੀ ਮਤਲਬ ਆਪਣਾ ਘਰ ਵਸਾਉਣਾ ਉਹਨਾਂ ਨੇ, ਫਿਰ ਉਹਨਾਂ ਦੇ ਬੱਚੇ ਹੋਣੇ ਆ।
ਹੂੰ ਉੱਧਰ ਪੜ੍ਹਦੇ ਆ ਜੀ, ਆ ਉਹਨਾਂ ਨੇ ਘਰ ਬਸਾਉਣਾ, ਉਹਨਾਂ ਦਾ ਉਹ ਦੇਸ਼ ਹੋ ਗਿਆ, ਹਨਾ?
ਫਿਰ ਸੋਚੀਦਾ ਵੀ ਜਦੋਂ ਤਾਂ ਅਸੀਂ ਜਵਾਨੀ ਚਲੇ ਗਏ ਇੱਥੋਂ, ਮਾਂ ਬਾਪ ਨੂੰ ਇਕੱਲੇ ਛੱਡ ਗਏ, ਫਿਰ ਅਸੀਂ ਹੁਣ ਉਹ ਉਹ ਉਹਨਾਂ ਨੂੰ ਛੱਡ ਕੇ ਇੱਥੇ ਆ ਜਾਈਏ, ਆਪਦੇ ਬੱਚਿਆਂ ਨੂੰ, ਹੈ ਨਾ।
ਬਿਲਕੁਲ ਜੀ, ਬਿਲਕੁਲ ਇਹ ਵੀ ਇਹ ਇਹ ਵੀ ਗੱਲ ਸਹੀ ਹੈ।
ਉਹ ਉਹ ਵੀ ਇੱਕ ਕਿਸਮ ਦੀ ਨਹੀਂ ਸਹਾਰੀ ਜਾਂਦੀ ਪੀੜ ਹੀ ਹੈ ਨਾ।
ਉਹ ਵੀ ਇੱਕ ਉਹ ਬੱਚਿਆਂ ਲਈ ਫਿਰ ਉਹੀ ਸਮੱਸਿਆ ਜਿਹੜੀ ਆਪਣੇ ਲਈ ਹੈ ਨਾ।
ਹਾਂ ਹਾਂਜੀ ਹਾਂਜੀ, ਪਰ ਇੰਨਾ ਜ਼ਰੂਰ ਆ ਵੀ ਜਿੰਨਾ ਵੀ ਸਮਾਂ ਵੱਧ ਤੋਂ ਵੱਧ ਹੋ ਸਕੇ, ਜਦੋਂ ਅਸੀਂ ਰਿਟਾਇਰ ਹੋ ਗਏ, ਵੀ ਮੈਂ ਇੰਡੀਆ 'ਚ ਬਿਤਾਊਂਗਾ ਜ਼ਰੂਰ, ਅਸੀਂ ਬਿਤਾਵਾਂਗੇ, ਹੈ ਨਾ।
ਹੂੰ। ਚਲੋ, ਇਹ ਇਹ ਵੀ ਬੜੀ ਖੁਸ਼ੀ ਦੀ ਗੱਲ ਆ, ਮੈਨੂੰ ਸੁਣ ਕੇ ਚੰਗਾ ਲੱਗਦਾ ਵੀ ਸਾਡੇ ਬਹੁਤ ਸਾਰੇ ਪੰਜਾਬੀ ਜਿਹੜੇ ਬੇਸ਼ੱਕ ਪ੍ਰਵਾਸ ਕੀਤਾ ਉਹਨਾਂ ਨੇ ਰੁਜ਼ਗਾਰ ਲਈ ਜਾਂ ਕਹਿ ਲਓ ਇੱਕ ਬਿਹਤਰ ਜੀਵਨ ਜਿਉਣ ਲਈ ਜਾਂ ਆਪਣੇ ਮਿੱਤਰਾਂ ਦੋਸਤਾਂ ਨੂੰ ਵੇਖ ਕੇ, ਕਿਉਂਕਿ ਸਾਡੇ ਪੰਜਾਬੀ ਹਮੇਸ਼ਾ ਹੀ ਪ੍ਰਵਾਸ ਕਰਦੇ ਰਹੇ ਨੇ, ਤੁਹਾਡੇ ਵੇਲੇ ਨਹੀਂ ਸ਼ੁਰੂ ਹੋਇਆ, ਅੱਜ ਨਹੀਂ ਹੋਇਆ, ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਪੰਜਾਬੀ ਹਮੇਸ਼ਾ ਹੀ ਪ੍ਰਵਾਸ ਕਰਦੇ ਰਹੇ ਨੇ ਅਤੇ ਅਸੀਂ ਸਾਡੇ ਇਤਿਹਾਸ ਵਿੱਚ ਵੀ ਇੱਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਅਤੇ ਪ੍ਰਵਾਸ ਸਾਡੇ ਮੈਨੂੰ ਲੱਗਦਾ ਲੇਖਾਂ 'ਚ ਲਿਖਿਆ ਹੋਇਆ ਪੰਜਾਬੀਆਂ ਦੇ, ਹੈ ਨਾ।
ਬਿਲਕੁਲ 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 ਜੀ। ਲੇਖਾਂ 'ਚ ਲਿਖਿਆ ਜੀ, ਬਿਲਕੁਲ ਬਿਲਕੁਲ, ਉਹ ਬਲੱਡ ਦੇ ਵਿੱਚ ਆ ਜੀ।
ਅਤੇ ਹੈ ਨਾ ਪ੍ਰਵਾਸ ਦਾ ਜਿੱਥੇ ਹੰਢਾਉਣਾ ਪੈਂਦਾ ਦਰਦ ਮਾਂ ਬਾਪ ਨੂੰ, ਸਾਡੇ ਪਿਛਲੇ ਭੈਣ ਭਰਾਵਾਂ ਨੂੰ, ਸਾਡੀ ਧਰਤੀ ਨੂੰ, ਮੇਰਾ ਖਿਆਲ ਉੱਥੇ ਕੁਛ ਫਾਇਦੇ ਵੀ ਨੇ।
ਹਾਂਜੀ ਹਾਂਜੀ, ਬਿਲਕੁਲ ਜੀ,
ਜੇ ਤੁਸੀਂ ਪ੍ਰਵਾਸ ਕੀਤਾ, ਬਿਹਤਰ ਜੀਵਨ ਆਪਣਾ ਬਣਾਇਆ, ਤਾਂ ਤੁਸੀਂ ਉੱਥੋਂ ਪੰਜਾਬ ਲਈ ਬਹੁਤ ਕੁਝ ਕੀਤਾ ਵੀ ਆ।
ਬਿਲਕੁਲ ਜੀ, ਜੀ,
ਸਾਡੇ ਬਹੁਤ ਸਾਰੇ ਪੰਜਾਬੀਆਂ ਨੇ ਉੱਧਰ ਜਾ ਕੇ ਇੰਨੀ ਮਿਹਨਤ ਕੀਤੀ, ਪੈਸਾ ਕਮਾਇਆ ਅਤੇ ਪੰਜਾਬ ਵੱਲ ਘੱਲਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅਤੇ ਤੁਸੀਂ ਵੀ ਉਸ ਤਰ੍ਹਾਂ ਦੀ ਸ਼ਖਸੀਅਤ ਹੋ, ਮੈਨੂੰ ਪਤਾ ਤੁਸੀਂ ਇਸ ਤਰ੍ਹਾਂ ਦੇ ਸਾਹਿਤਕ ਕੰਮਾਂ ਨਾਲ ਜੁੜੇ ਹੋਏ ਹੋ, ਵੀ ਇਹ ਸ਼ਾਇਦ ਇੱਕ ਚੰਗਾ ਪੱਖ ਵੀ ਆ ਪ੍ਰਵਾਸ ਦਾ, ਹੈ ਨਾ।
ਹਾਂਜੀ ਹਾਂਜੀ, ਤੁਹਾ ਹਾਂਜੀ
ਅਤੇ ਬਾਕੀ ਮੈਂ ਚਾਹੂੰਗਾ ਕਿ ਸਾਡੇ ਅੱਜ ਦੇ ਬੱਚੇ ਜਿਹੜੇ ਕਿਤਾਬਾਂ ਨਾਲੋਂ ਟੁੱਟ ਰਹੇ ਨੇ, ਹੈ ਨਾ, ਕਿਉਂਕਿ ਤੁਸੀਂ ਕਿਤਾਬਾਂ ਨਾਲ ਜੁੜੀ ਹੋਈ ਸ਼ਖਸੀਅਤ ਹੋ, ਚੰਗੇ ਗੀਤਾਂ ਨਾਲੋਂ ਟੁੱਟ ਰਹੇ ਨੇ, ਅਤੇ ਇਹਦੇ ਬਾਰੇ ਤੁਸੀਂ ਜ਼ਰੂਰ ਸਾਡੇ ਨੌਜਵਾਨਾਂ ਨੂੰ ਕੋਈ ਸੁਨੇਹਾ ਦਿਓ ਵੀ ਉਹਨਾਂ ਨੂੰ ਕਿਸ ਤਰ੍ਹਾਂ ਦਾ ਪੜ੍ਹਨਾ ਚਾਹੀਦਾ, ਕਿਸ ਤਰ੍ਹਾਂ ਦੇ ਗੀਤ ਸੁਣਨੇ ਚਾਹੀਦੇ, ਹੈ ਨਾ।
ਹਾਂਜੀ। ਦੇਖੋ ਜੀ, ਜਿਹੜਾ ਸਮਾਂ ਆ ਉਹਦੇ ਨਾਲ ਜਿਹੜਾ ਬਦਲਾਵ ਤਾਂ ਉਹ ਕੁਦਰਤੀ ਆ।
ਬਿਲਕੁਲ ਜੀ।
ਟੈਕਨੋਲੋਜੀ ਆ ਗਈ ਆ, ਉਹਦੇ ਵਿੱਚ ਫੋਨ ਹੈਗੇ ਆ, ਟੈਬਲੇਟ ਹੈਗੇ ਆ, ਇਹਦੇ ਵਿੱਚ ਕਿਤਾਬਾਂ ਪੜ੍ਹਨ ਦੇ ਵੀ ਜ਼ਰੀਏ ਹੈਗੇ ਆ।
ਜੀ। ਜੀ।
ਜੇ ਤੁਸੀਂ ਬੱਚੇ ਨੂੰ ਅਨਕਰੇਜ ਕਰਨਾ ਹੋਵੇ ਕਿਤਾਬਾਂ ਵਾਸਤੇ, ਤੁਸੀਂ ਉਹਨੂੰ ਡਿਜੀਟਲ ਬੁੱਕ ਦੇ ਸਕਦੇ ਆ, ਉਹਦੇ ਵਿੱਚ ਕਿਤਾਬ ਵਾਂਗ ਹੀ ਬਣੀ ਹੋਈ ਆ, ਠੀਕ ਆ ਜੀ।
ਇਹ ਵੀ ਗੱਲ ਵਧੀਆ ਜੀ।
ਜਾਂ ਤੁਸੀਂ ਕਈ ਆਪਣੇ ਸ਼ਖਸੀਅਤਾਂ ਲੇਖਕ ਹੈ ਜਿਨ੍ਹਾਂ ਨੇ ਆਪਣੀਆਂ ਆਡੀਓ ਬੁੱਕਸ ਪਾਈਆਂ YouTube 'ਤੇ, ਤੁਸੀਂ ਹਾਂਜੀ ਹਾਂਜੀ ਤੁਸੀਂ ਹਾਂ ਟੈਕਨੋਲੋਜੀ ਥਰੂ ਸੁਣ ਸਕਦੇ ਆ।
ਆਡੀਓ ਬਹੁਤ ਸਾਰੇ ਇੱਦਾਂ ਦੇ ਨਾਵਲ, ਕਹਾਣੀਆਂ ਆਡੀਓ ਬਣਾ ਕੇ ਉਹਨਾਂ ਨੇ ਪਾ ਦਿੱਤੇ ਨੇ।
ਹੁਣ ਆਪਾਂ ਫਿਜ਼ੀਕਲੀ ਬੁੱਕ ਨਾਲ ਨਹੀਂ ਲਿਜਾ ਸਕਦੇ ਦੋ ਤਿੰਨ ਝੋਲੇ ਭਰ ਕੇ ਜਾਂ ਇੱਕ ਬੁੱਕ, ਉਹ ਮਤਲਬ ਈ ਬੁੱਕ ਆ ਜਾਂਦੀ ਜੇ ਤੁਸੀਂ ਉਹਨੂੰ ਇਸ ਤਰ੍ਹਾਂ ਕਰ ਸਕਦੇ ਆ।
ਟੈਕਨੋਲੋਜੀ ਤੋਂ ਬਹੁਤ ਵਧੀਆ ਗੱਲ ਆ, ਉੱਥੋਂ ਸੁਣ ਸਕਦੇ ਹਾਂ। ਈ ਬੁੱਕ, ਹਾਂਜੀ, ਇਹ ਵਧੀਆ ਤੁਹਾਡਾ ਸੁਝਾਅ ਹੈਗਾ, ਹੈ ਨਾ।
ਹਾਂਜੀ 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 ਹਾਂਜੀ,
ਅਤੇ ਬਾਕੀ ਇਹ ਵੀ ਗੱਲ ਹੈਗੀ ਤੁਹਾਡੀ ਸਹੀ ਵੀ ਜੇ ਬੱਚੇ, ਜਿਵੇਂ ਕਿਸੇ ਨੇ ਕਿਹਾ ਵੀ ਮੈਨੂੰ ਇਹ ਦੱਸ ਦਿਓ ਕਿ ਉੱਥੋਂ ਦੇ ਨੌਜਵਾਨ ਕਿੱਦਾਂ ਦੇ ਗੀਤ ਸੁਣਦੇ ਆ, ਮੈਂ ਤੁਹਾਨੂੰ ਉਹਨਾਂ ਦਾ ਭਵਿੱਖ ਦੱਸ ਦੂੰਗਾ, ਹੈ ਨਾ। ਅਤੇ ਵੀ ਜੇ ਸਾਡੇ ਨੌਜਵਾਨ ਚੰਗੇ ਗੀਤ ਸੁਣਨਗੇ ਜਾਂ ਇਸ ਤਰ੍ਹਾਂ ਦੇ ਉਸਾਰੂ ਗੀਤ ਸਾਡੇ ਬਹੁਤ ਸਾਰੇ ਲੇਖਕਾਂ ਨੇ ਲਿਖਿਆ, ਤਾਂ ਉਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੋਊਗੀ, ਹੈ ਨਾ।
ਬਿਲਕੁਲ ਜੀ, ਹਾਂਜੀ ਹਾਂਜੀ।
ਅਤੇ ਵਧੀਆ ਲੱਗਦਾ ਤੁਹਾਡੀ ਵਰਗੀ ਸ਼ਖਸੀਅਤ ਨਾਲ ਗੱਲਾਂ ਕਰਕੇ। ਅਤੇ ਮੈਂ ਚਾਹੂੰਗਾ ਵੀ ਤੁਹਾਡੇ ਮਨ ਦੀ ਕੋਈ ਹੋਰ ਗੱਲ ਜਿਹੜੀ ਮੈਂ ਪੁੱਛ ਨਾ ਸਕਿਆ ਹੋਵਾਂ, ਜਿਵੇਂ ਤੁਹਾਡੇ ਉੱਥੋਂ ਦਾ ਜੋ ਮਾਹੌਲ ਆ, ਉੱਥੋਂ ਦੀ ਸਿੱਖਿਆ, ਉੱਥੋਂ ਦਾ ਵਾਤਾਵਰਨ, ਉੱਥੋਂ ਦੇ ਲੋਕ ਅਤੇ ਸਾਡਾ ਵੀ, ਇਹ ਸਵਾਲ ਮੈਨੂੰ ਲੱਗਦਾ ਵੀ ਇਹ ਜ਼ਰੂਰ ਮੈਂ ਪੁੱਛਾਂ ਵੀ ਉੱਥੇ ਇਹੋ ਜਿਹਾ ਕੀ ਤੁਹਾਨੂੰ ਵਧੀਆ ਲੱਗਦਾ ਜਿਹੜਾ ਸਾਡੇ ਦੇਸ਼ 'ਚ ਵੀ ਵਧੀਆ ਹੋ ਸਕਦਾ।
ਹਾਂਜੀ, ਦੇਖੋ ਜੀ, ਉਹ ਜਿਹੜੇ ਦੇਸ਼ ਆ ਤਰੱਕੀ ਕਰ ਚੁੱਕੇ ਆ, ਹੋਰ ਕਰੀ ਜਾ ਰਹੇ ਆ, ਕਿ ਸਾਡਾ ਦੇਸ਼ ਹਾਲੇ ਮਤਲਬ ਉਸ ਮੁਕਾਮ 'ਤੇ ਨਹੀਂ ਪਹੁੰਚਿਆ ਵੀ ਜਿੱਦਾਂ ਹੁਣ ਤੁਸੀਂ ਕਹਿ ਲਓ ਵੀ ਆਮ ਬੰਦੇ ਦੀ ਜ਼ਿੰਦਗੀ ਆ ਉਹਨਾਂ ਦੇਸ਼ਾਂ ਵਿੱਚ ਕਾਫੀ ਖੁਸ਼ਹਾਲ ਆ।
ਜੀ। ਬਿਲਕੁਲ ਜੀ। ਜੀ।
ਜਿੱਦਾਂ ਖਾਸ ਬੰਦੇ ਦੀ ਜ਼ਿੰਦਗੀ ਤਾਂ ਹਰ ਥਾਂ ਹੀ ਵਧੀਆ ਹੁੰਦੀ ਹੈ, ਕਿਉਂਕਿ ਉਹਨਾਂ ਕੋਲ ਸਭ ਸਹੂਲਤਾਂ ਹੁੰਦੀਆਂ।
ਸਹੀ ਆ, ਉਹਨਾਂ ਕੋਲੇ ਸਾਧਨ ਸਹੂਲਤਾਂ ਹੈਗੀਆਂ, ਉਹ ਹਰ ਥਾਂ ਤੇ ਵਧੀਆ ਨੇ।
ਠੀਕ ਹੈ ਜੀ। ਆਮ ਬੰਦੇ ਦੀ ਜਿਹੜੀ ਐਜੂਕੇਸ਼ਨ ਹੈ, ਸਿੱਖਿਆ ਦਾ, ਉੱਥੇ ਹੀ ਜਾਂਦੇ ਆ ਬੱਚੇ ਪੜ੍ਹਨ ਜਿੱਥੇ ਕਾਫੀ ਕੋਈ ਅਮੀਰ ਬੰਦੇ 'ਤੇ ਵੀ ਜਾਂਦੇ ਹੋਣਗੇ, ਹੈ ਨਾ।
ਜੀ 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 ਜੀ
ਅਤੇ ਇਹ ਬਹੁਤ ਫਰਕ ਆ ਜੀ।
ਹੂੰ
ਅਤੇ ਫਿਰ ਮਤਲਬ ਸਟੈਂਡਰਡ ਜਿਹੜਾ ਰਹਿਣ ਦਾ ਆ, ਉਹ ਸਾਡੇ ਦੇਸ਼ ਨਾਲੋਂ ਕਾਫੀ ਹੱਦ ਤੱਕ ਉਹਨਾਂ ਦੇਸ਼ਾਂ ਦਾ ਵਧੀਆ। ਅਤੇ ਜੇ ਕੋਈ ਬੰਦਾ ਕੋਈ ਥੋੜ੍ਹਾ ਛੋਟਾ ਕੋਈ ਕਾਰੋਬਾਰ ਕਰਦਾ ਤਾਂ ਉਹ ਵੀ ਇਹ ਚੀਜ਼ 'ਤੇ ਸਾਡਾ ਹਾਲੇ ਪਹੁੰਚਣਾ ਬਾਕੀ ਆ।
ਜੀ
ਅਸੀਂ ਆਸ ਕਰਦੇ ਹਾਂ ਵੀ ਇੰਡੀਆ ਵੀ ਇਸ ਮੁਕਾਮ 'ਤੇ ਪਹੁੰਚੇ ਜਿੱਥੇ ਹਰ ਇੱਕ ਬੰਦੇ ਦੀ ਐਜੂਕੇਸ਼ਨ ਲਾਜ਼ਮੀ ਹੋਵੇ, ਕੋਈ ਬੱਚਾ ਇਹੋ ਜਿਹਾ ਲਾਅ ਬਣੇ ਵੀ ਉਹ ਘਰ ਰਹਿ ਨਾ ਸਕੇ ਐਜੂਕੇਸ਼ਨ ਤੋਂ ਬਿਨਾਂ।
ਜੀ ਬਿਲਕੁਲ, ਹਰ ਬੱਚੇ ਨੂੰ ਸਿੱਖਿਆ ਦਾ ਅਧਿਕਾਰ, ਹਾਂਜੀ,
ਹਾਂਜੀ, ਸਿੱਖਿਆ ਅਧਿਕਾਰ ਹੋਵੇ, ਸਿੱਖਿਆ ਸਟੈਂਡਰਡ ਜਿਹੜਾ ਸਕੂਲਾਂ ਦਾ ਹੋਰ ਪੱਧਰ, ਜਿਵੇਂ ਹੁਣ ਆਪਾਂ ਪ੍ਰਾਈਵੇਟ ਮਹਿੰਗੇ ਸਕੂਲਾਂ ਵਿੱਚ ਭੇਜਦੇ ਆ, ਕੋਈ ਕੋਈ ਤਾਂ ਬੰਦੇ ਜਿਹੜੇ ਪਰਿਵਾਰ ਹੈਗੇ ਉਹ ਭੇਜ ਸਕਦੇ ਆ, ਕੁਛ ਨਹੀਂ ਭੇਜ ਸਕਦੇ, ਨਹੀਂ ਹੈ ਨਾ।
ਪੱਧਰ ਉੱਚਾ ਹੋਵੇ, ਹੈ ਨਾ। ਹਾਂਜੀ ਹਾਂਜੀ ਬਿਲਕੁਲ
ਅਤੇ ਉਹ ਸਰਕਾਰੀ ਸਕੂਲਾਂ ਦਾ ਇਸ ਤਰ੍ਹਾਂ ਪੱਧਰ ਉਹਨਾਂ ਦੇ ਬਰਾਬਰ ਕਿਤੇ ਚੱਲ ਜਾਵੇ ਜਿਵੇਂ ਬਾਹਰ ਆ।
ਬਿਲਕੁਲ ਜੀ ਜੀ।
ਇਸ ਕਰਕੇ ਉਹ ਉਹ ਦਿਨ ਦਾ ਅਸੀਂ ਬੜੀ ਬੇਸਬਰੀ ਨਾਲ ਉਡੀਕ ਕਰਾਂਗੇ ਵੀ ਉਹ ਉਹ ਹੋਣਾ ਜ਼ਰੂਰੀ ਹੈ।
ਚਲੋ ਅਸੀਂ ਅਸੀਂ ਵੀ ਤੁਹਾਡੇ ਸੁਪਨੇ ਨੂੰ ਪੂਰਾ ਹੁੰਦਾ ਵੇਖਣਾ ਲੋਚਦੇ ਹਾਂ ਬਈ ਉੱਥੇ ਹਰ ਬੰਦੇ ਨੂੰ ਬਰਾਬਰ ਸਹੂਲਤਾਂ, ਹੈ ਨਾ। ਉੱਥੇ ਜਿਵੇਂ ਇੱਥੇ ਅਸੀਂ ਪਰ ਮਹਿਸੂਸ ਕਰਦੇ ਹਾਂ ਵੀ ਇੱਥੇ ਕੁਛ ਲੋਕਾਂ ਲਈ ਬਹੁਤ ਜ਼ਿਆਦਾ ਅਤੇ ਕੁਛ ਲੋਕਾਂ ਲਈ ਜਮਾਂ ਹੀ ਹੈ ਨਹੀਂ, ਹੈ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ
ਅਤੇ ਉਹ ਬਰਾਬਰਤਾ ਦਾ ਸੰਕਲਪ ਜਿਹੜਾ ਸਾਡੇ ਗੁਰੂ ਸਾਹਿਬਾਨ ਨੇ ਸਿਰਜਿਆ ਸੀ ਸਾਡੇ ਲਈ, ਬਈ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਿਓ, ਵੀ ਅਸੀਂ ਸਾਰੇ ਬਰਾਬਰਤਾ ਦਾ ਸੱਚਮੁੱਚ ਹੋਵੇ ਕਿ ਬਿਲਕੁਲ ਬਈ ਉੱਦਾਂ ਹੈਗਾ ਬੇਸ਼ੱਕ ਕਾਗਜ਼ਾਂ ਵਿੱਚ, ਕਿਤਾਬਾਂ ਵਿੱਚ ਹੈ, ਪਰ ਉਹ ਸੱਚੀ ਮੁੱਚ ਪ੍ਰੈਕਟੀਕਲ ਹੋਵੇ, ਹੈ ਨਾ।
ਬਿਲਕੁਲ ਜੀ। ਸਭ ਜੀ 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 ਬਿਲਕੁਲ। ਹਾਂਜੀ,
ਅਤੇ ਨਵਜੀਤ ਜੀ, ਬਹੁਤ ਚੰਗਾ ਲੱਗਿਆ ਵੀ ਤੁਸੀਂ ਉੱਥੋਂ ਆਇਰਲੈਂਡ ਤੋਂ ਹੁਣ ਆਏ ਹੋ ਅਤੇ ਪੰਜਾਬ ਦੇ ਲਈ ਹਰ ਸਾਲ ਤੁਸੀਂ ਆਉਂਦੇ ਹੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਆਪਣੇ ਪਿੰਡ ਘੁਮਾਉਂਦੇ ਹੋ, ਆਪਣਾ ਪੰਜਾਬ ਘੁਮਾਉਂਦੇ ਹੋ ਅਤੇ ਮਿੱਟੀ ਨਾਲ ਜੁੜੇ ਹੋਏ ਹੋ, ਹੈ ਨਾ। ਅਤੇ ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਵਾਰ-ਵਾਰ ਆ ਕੇ ਸਾਡੇ ਦਰਸ਼ਕਾਂ ਨਾਲ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਸਾਂਝੀਆਂ ਕਰਦੇ ਰਹੋਗੇ, ਹੈ ਨਾ। ਅਤੇ ਨਾਲ ਨਾਲ ਆਪਣੀ ਕਲਾ ਨੂੰ ਤੁਸੀਂ ਜਿਸ ਤਰ੍ਹਾਂ ਕਲਾ ਦੇ ਨਾਲ ਆਪਣੀਆਂ ਗੱਲਾਂ ਕਹਿੰਦੇ ਹੋ ਕਹਿੰਦੇ ਰਹੋਗੇ। ਅਤੇ ਤੁਹਾਡਾ ਬਹੁਤ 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 ਧੰਨਵਾਦ
ਤੁਹਾਡਾ ਵੀ ਸ਼ੁਕਰੀਆ ਜੀ ਕਰਮਜੀਤ ਜੀ, ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।